ਸਰੀ ਕਦੀ ਨਾਮ ਉਹ ਟਾਸਕ ਜਿਹੜਾ ਇਸ ਵਾਰ ਕੀਤਾ ਗਿਆ ਉਹ ਲਾ ਹੋਇਆ ਜੀ ਜਿਹੜਾ ਐਸਟੋਨ ਦੀ ਤੇ ਵੀ ਹਮਲਾ ਹੋਇਆ ਹੈ ਕੀ ਸਾਰੇ ਸਾਰਾ ਮਾਮਲਾ ਸੀ ਕੱਲ ਐਕਚੁਅਲੀ ਯੂਆਈ ਗਰੁੱਪ ਵੱਲੋਂ ਜਿਹੜਾ ਇੱਕ ਹੈਗਾ ਮੰਤਰੀਪ ਮੰਨਾ ਜਿਹੜਾ ਇੰਨੇ ਖੜੇ ਤੋਂ ਰਹਿਣ ਵਾਲਾ ਉਹਨੂੰ ਪ੍ਰਧਾਨ ਥਾਪਣ ਲਈ ਇਹਨਾਂ ਵੱਲੋਂ ਇੱਕ ਇਕੱਠ ਕੀਤਾ ਗਿਆ ਸੀ ਮੰਗਿਆ ਉਹਦੇ ਕੋਲੇ ਸਾਡੀ ਸਬੰਧੀ ਸਾਡੇ ਕੋਲ ਵੀ ਇਨਫੋਰਮੇਸ਼ਨ ਆ ਗਈ ਸੀ ਕਿ ਇਹ ਇੱਥੇ ਜਿਹੜਾ ਕਾਫੀ ਮੁੰਡੇ ਇਕੱਠੇ ਹੋ ਸਕਦੇ ਆ ਤੇ ਉਹਨਾਂ ਕੋਈ ਹਸਲਾ ਵਗੈਰਾ ਵੀ ਹੋ ਸਕਦਾ ਹੈ ਇਸ ਲਈ ਕੱਲ ਸਵੇਰ ਦੇ ਜਿਹੜੀਆਂ ਵੱਖ-ਵੱਖ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਸੰਬੰਧ ਦੇ ਵਿੱਚ ਇਲਾਕੇ ਵਿੱਚ ਐਕਟਿਵਿਟ ਸੀਗੀਆਂ ਤੇ ਅਸੀਂ ਕਾਫੀ ਇਹਦੇ ਵਿੱਚ ਮੁੰਡੇ ਰਾਉਂਡ ਅਪ ਵੀ ਕੀਤੇ ਸੀਗੇ ਕਿ ਕੋਈ ਉਹਨਾਂ ਚ ਲੜਾਈ ਝਗੜਾ ਹੋਇਆ ਕੋਈ ਉਹੋ ਜਿਹੀ ਬਦਮਾਸ਼ੀयां ਗੁੰਡਾਗਰਦੀ ਸ਼ਹਿਰ ਦੇ ਵਿੱਚ ਨਾ ਕਰੇ। ਤੋਂ ਐਸੇ ਸੰਬੰਧ ਵਿੱਚ ਜਿਹੜਾ ਐਸਐਚਓ ਸਿਟੀ ਪੁਲਿਸ ਰੋਡ ਰੋਲ ਨੂੰ ਜਿਹੜਾ ਗਸ਼ਤ ਪੈਰਾ ਕੀਤੀ ਜਾ ਰਹੀ ਸੀ ਇਹਨਾਂ ਨੂੰ ਸੂਚਨਾ ਮਿਲੀ ਕਿ ਉਧਰ ਛੱਪੇ ਵਾਲਿਆਂ ਦੇ ਪਾਸੇ ਕੋਈ ਫੋਰਚੂਨਰ ਗੱਡੀ ਹੈਗੀ ਹੈ ਯੂਪੀ ਨੰਬਰ ਉਹਦੇ ਵਿੱਚ ਕਾਫੀ ਮੁੰਡੇ ਜਿਹੜੇ ਹੈਗੇ ਉਹਨਾਂ ਕੋਈ ਹਥਿਆਰ ਵੀ ਹੈ ਉਧਰੋਂ ਆ ਰਹੇ ਆ ਤੇ ਕੋਈ ਵਾਰਦਾਤ ਕਰ ਸਕਦੇ ਉਹਨਾਂ ਨੂੰ ਰਾਉਂਡ ਅਪ ਕਰਨ ਲਈ ਜਦੋਂ ਉਧਰੋਂ ਗਏ ਤਾਂ ਇਹਨਾਂ ਨੇ ਜਦੋਂ ਗੱਡੀ ਨੂੰ ਦੂਰੋਂ ਇਸ਼ਾਰਾ ਕੀਤਾ ਤਾਂ ਉਹਦੇ ਵਿੱਚ ਇੱਕ ਬਿੱਲਾ ਜੇ ਤੇ ਕਾਫੀ ਪਹਿਲਾਂ ਵੀ ਪਰਚੇ ਦਰਜ ਨਹੀਂ ਆਇਆ ਹੈ ਯਾਸਲੇ ਵਗੈਰਾ ਦੇ ਉਹਨੇ ਜਿਹੜੇ ਪੋਸਟਪਾਰਟੀ ਤੇ ਵੱਲੋਂ ਫੈਰ ਕੀਤੇ ਤੇ ਗੱਡੀ ਲਿਆ ਕੇ ਸਿੱਧੀ ਇਹਨਾਂ ਦੀ ਸਰਕਾਰੀ ਗੱਡੀ ਦੇ ਵਿੱਚ ਮਾਰੀ ਤਾਂ ਜੋ ਨੌਜਨਾ ਵੱਲੋਂ ਵੀ ਅੱਗੇ ਆਪ ਦਾ ਬਚਾਲੀ ਫੈਰ ਕੀਤੇਗੇ ਉਹਨਾਂ ਨਾਲ ਪਰ ਫਿਰ ਵੀ ਉਹ ਵੱਡੀ ਭਜਾਉਣ ਚ ਕਾਮਯਾਬ ਹੋ ਗਏ ਤੇ ਇਸੇ ਸਮੇਂ ਗ੍ਰਾਮ ਜਿਹੜਾ ਬਿੱਲਾ ਉਹ ਵੀ ਆਪਣੇ ਹਥਿਆਰ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਇੱਕ ਨੂੰ ਜ਼ਖਮੀ ਹੋਇਆ ਜੋ ਅਭੀ ਕਾਰਵਾਈ ਦੇ ਵਿੱਚ। ਹਾਂਜੀ ਇਹਦੇ ਚਾਹੁੰਦਾ ਇਸ ਤੋਂ ਬਾਅਦ ਜਿਹੜਾ ਅੱਗੇ ਲੰਬੀ ਵੱਲੋਂ ਉਹ ਭੱਜੇ ਸੀਗੇ ਤਾਂ ਐਸ ਐਚ ਓ ਲੰਬੀ ਨੂੰ ਤਲਾਸ਼ ਦਿੱਤੀ ਗਈ ਉਹਨਾਂ ਨੇ ਅੱਗੇ ਉਹ ਰੌਂਡ ਅਪ ਕਰ ਲਈ ਗੱਡੀ। ਉੱਥੇ ਜਾ ਕੇ ਜਿਹੜੇ ਹੈਗੇ ਆ ਗ੍ਰਿਫਟਾਰ ਕਰ ਲਏ ਤੇ ਇੱਕ ਮੁੰਡਾ ਵਿੱਚੋਂ ਜ਼ਖਮੀ ਮਿਲਿਆ ਉਹਨੂੰ ਫਿਰ ਐਸ ਐਚ ਓ ਸਿਟੀ ਮੇਂ ਰੋਡ ਬੰਨੋਂ ਬਠਿੰਡੇ ਦਾਖਲ ਕਰਾਇਆ ਗਿਆ। ਉੱਥੇ ਜ਼ੇਰੇ ਲਾਜਾ। ਪੁਲਿਸ ਨਾਲ ਹੋਇਆ। ਜ਼ਖਮੀ ਪੁਲਿਸ ਦੀ ਗੋਲੀ ਨਾਲ ਹੋਇਆ। ਇਹ ਸਾਡਾ ਹੈ ਤਫਤੀਸ਼ ਦਾ ਪਾਰਟ ਹੈ ਪਰ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਵੱਲੋਂ ਅੱਗੇ 80 ਬਚਾਲੀ ਗੋਲੀਆਂ ਚਲਾਈਆਂ ਗਈਆਂ ਤਾਂ ਉਸੇ ਦੌਰਾਨ ਹੀ ਉਹ ਜਕਮ ਸੀ ਕਿ ਇਹ ਸਟੂਡੈਂਟ ਸੀਗੇ ਜਾਂ ਕਿ ਆਊਟਸਾਈਡਰ ਸੀ ਨਹੀਂ ਇਹ ਸਾਰੇ ਆਊਟਸਾਈਡਰ ਸੀਗੇ ਜਿਨ੍ਹਾਂ ਦਾ ਕੋਈ ਉਹਦਾ ਇਹਨਾਂ ਵਿੱਚੋਂ ਕੋਈ ਵੀ ਉੱਥੇ ਡੀਏਵੀ ਕਾਲਜ ਵਗੈਰਾ ਜਾਂ ਕੋਈ ਉਹਨਾਂ ਚ ਸਟੂਡੈਂਟ ਨਹੀਂ ਪੜ੍ਹਿਆ। ਇਹ ਲੰਮਾ ਸ਼ੱਕ ਹੀ ਸੀ ਜਾਂਦੀ ਹੈ ਤੇ ਆਂਦੀ ਕੀ ਮਨਸ਼ਾ ਸੀ। ਏ ਐਕਚੁਅਲੀ ਜਿਵੇਂ ਸਕੂਲ ਕਾਲਜ ਦੇ ਵਿੱਚ ਆਉਂਦਾ ਜਾਂ ਕੋਈ ਮੁੰਡਿਆਂ ਦੇ ਵਿੱਚ ਅੱਜਕੱਲ ਥੋੜਾ ਜਿਹਾ ਇਹ ਕਲਚਰ ਚੱਲ ਰਿਹਾ ਗਰੂਪੀਜ਼ਮ ਦਾ ਜਾਂ ਗੈਂਗ ਸਟਰੀਟ ਟਾਈਪ ਦਾ ਤਾਂ ਇਹ ਉਸੇ ਲਈ ਹੀ ਹੈ ਜਿਹੜਾ ਇਕੱਠੇ ਹੋ ਰਹੇ ਸੀ ਕਿ ਮੇਰੇ ਨਾਮ ਲਾ ਕੇ ਕੋਈ ਲੱਗੇ ਉਹ ਪੁਲਿਸ ਦਾ ਨਾ ਨਹੀਂ ਕੋਈ ਹੋਈ ਹੈ ਪੁਲਿਸ ਦੇ ਜਵਾਨ ਦੇ ਕੋਲ ਲੱਗੇ ਪਏ ਅਨ ਐਕਚੁਅਲੀ ਜਦੋਂ ਇਹਨਾਂ ਨੇ ਗੱਡੀ ਵਿੱਚ ਮਾਰੀ ਤਾਂ ਥੋੜੀਆਂ ਮਾਮੂਲੀ ਸੱਟਾਂ ਵੱਜੀਆਂ ਸਾਡੇ ਪੁਲਿਸ ਦੇ ਨੌਜਵਾਨਾਂ ਦੇ ਵੀ ਪਰ ਇਹਨਾਂ ਨੂੰ ਕੋਈ ਸੀਰੀਅਸ ਨਹੀਂ ਕਿੰਨੇ ਬੰਦੇ ਰੌੜ ਇਦੇ ਚ ਅਸੀਂ ਟੋਟਲ ਆਪਣਾ ਇੱਕ ਤਾਂ ਉੱਥੇ ਜ਼ਖਮੀ ਹਾਲਤ ਵਿੱਚ ਦਾਖਲ ਹੈ ਤੇ ਬਾਕੀ ਅਸੀਂ 8 ਜਣਿਆਂ ਦੀ ਗ੍ਰਿਫਤਾਰੀ ਕਰ ਚੁੱਕੇ ਹਾਂ ਇਹ ਕਿੱਥੋਂ ਕਿੱਥੋਂ ਦੇ ਰਹਣ ਵਾਲੇ ਨੇ ਕਿ ਕਿੰਨੇ ਤੋਂ ਮਾਮਲਾ ਦਰਜ ਇਹ ਐਕਚੁਅਲੀ ਇੱਥੋਂ ਮਲੋੜ ਦੇ ਰਹਿਣ ਵਾਲੇ ਆ ਸਿਟੀ ਮਲੋੜ ਦੇ ਏਰੀਆ ਦੇ ਹੀ ਰਹਿਣ ਵਾਲੇ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਸਾਰੇ ਇਹਨੇ ਪਹਿਲਾਂ ਮਾਮਲਾ ਦਰਜ ਹੋਇਆ ਸੀ ਇਹ ਟੋਟਲ 10 ਜਣਿਆਂ ਤੇ ਮਾਮਲਾ ਦਰਜ ਹੋਇਆ ਇਹਨਾਂ ਵਿੱਚ ਇੱਕ ਜਿਹੜਾ ਬਿੱਲਾ ਇਹ ਨੋਟੋਰੀਅਸ ਹੈਗਾ ਤੇ ਇਹਦੇ ਤੋਂ ਪਹਿਲਾਂ ਵੀ ਕਾਫੀ ਪਰਚੇ ਦਰਜ ਹੋਏ ਨੇ ਬਿੱਲਾ ਵੀ ਮਲੋੜ ਦਾ ਹੀ ਰਹਿਣ ਵਾਲਾ ਅੱਛਾ ਪਹਿਲਾਂ ਕਿਸ ਤਰ੍ਹਾਂ ਦਾ ਮਾਮਲਾ ਦਰਜ ਹੋਇਆ ਇਹਦੇ ਤੋਂ ਨਜਾਇਜ਼ ਅਸਲੇ ਦੇ ਲੜਾਈ ਝਗੜੇ ਦੇ ਇਸ ਤਰ੍ਹਾਂ ਦੇ ਮקרਮੇ ਤਾਂ ਇਹ ਜੀ ਕੱਲ ਸਰ ਤੇ ਚੋਣਾ ਹੋਈ ਆ ਪਹਿਲਾਂ ਵੀ ਇਹ ਰੱਟਰ ਚੋਣਾ ਮਦਰਸੂ ਕੋਲਿਆ ਵਿੱਚ ਹੁੰਦੀਆਂ ਰਹੀਆਂ ਨੇ ਉਸ ਦੌਰਾਨ ਕਿਸ ਤਰ੍ਹਾਂ ਦੀ ਹਦਾਇਤਾਂ ਤੁਹਾਨੂੰ ਮਿਲੀਆਂ ਹੋਈਆਂ ਨੇ ਆਪਣੇ ਪ੍ਰਸ਼ਾਸਨ ਨੂੰ ਇਹ ਚੋਣਾ ਹੋ ਸਕਦੀਆਂ ਨੇ ਕਿਉਂਕਿ ਪਹਿਲਾਂ ਆਪ ਵੱਲੋਂ ਵੀ ਬਣਾਏ ਗਏ ਉਸ ਤੋਂ ਪਹਿਲਾਂ ਹੋਰ ਵੀ ਜਿਹੜੇ ਜਾਂਦੇ ਰੱਟਰ ਬਣਾਤੇ ਕੱਲ ਉਹਨਾਂ ਵੱਲੋਂ ਕੱਲ ਐਨਐਸਜੀਓਈ ਨੇ ਬਣਾਇਆ ਸੀ ਦੇ ਵਿੱਚ ਇਹ ਐਕਚੁਅਲੀ ਕੋਈ ਇਹਨਾਂ ਦਾ ਚੋਣਾ ਦਾ ਪ੍ਰੋਪਰ ਪ੍ਰੋਸੀਜਰ ਨਹੀਂ ਸੀਗਾ ਇਹਨਾਂ ਵੱਲੋਂ ਜਿਹੜੀਆਂ ਵੱਖ-ਵੱਖ ਪਾਰਟੀਆਂ ਇਹਨਾਂ ਵੱਲੋਂ ਹੀ ਜਿਹੜੇ ਮੁੰਡੇ ਉਹ ਆਪ ਦਾ ਪ੍ਰਧਾਨ ਬਣਾਏ ਜਾਂਦੇ ਆ ਤੇ ਉਹੀ ਇਹਨਾਂ ਦੇ ਗਰੁੱਪ ਬਣ ਕੇ ਅੱਗੇ ਇਹਨਾਂ ਦੀ ਆਪਸੀ ਲੜਾਈਆਂ ਹੁੰਦੀਆਂ ਸਰ ਇਹ ਜਿਹੜਾ ਜੱਗੂ ਹੈ ਇਹ ਉਹਨਾਂ ਹਜਾਣੇ ਤੋਂ ਉਹ ਡਿਪਟੀ ਕਮਿਸ਼ਨਰ ਵੀ ਆਈ ਸੀ ਕਿ ਅ ਨਹੀਂ ਜਿਹੜੇ ਅਸੀਂ ਰਾਉਂਡ ਅਪ ਕੀਤੇ ਆ ਸਾਰੇ ਇੱਥੋਂ ਦੇ ਮਲੋਠਾ ਏਰੀਆ ਦੇ ਹੀ ਰਹਿਣ ਵਾਲੇ ਆ ਸਾਰੇ ਇਹਦੇ ਥੋੜੀ ਟੇਕੇ ਵੱਜੀਏ ਮੁੰਡੇ ਦੇ ਜਿਹੜੇ ਮੁੰਡਾ ਪੱਟੜ ਹੋਇਆ ਇਹਦੇ ਆਪਣਾ ਜਿਹੜਾ ਖੱਬੇ ਮੋਢੇ ਦੇ ਉੱਤੇ ਲੱਗੀ